ਇੱਕ ਵਪਾਰੀ ਸੀ ਜਿਸ ਕੋਲ ਇੱਕ ਹੀ ਉਮਰ ਦੇ ਦੋ ਸੇਵਕ ਸਨ। ਦੋਵੇਂ ਸੇਵਕ 5 ਸਾਲ ਤੋਂ ਉਸ ਕੋਲ ਕੰਮ ਕਰ ਰਹੇ ਸਨ, ਪਰ ਉਹ ਇੱਕ ਸੇਵਕ ਨੂੰ ਦੂਜੇ ਸੇਵਕ ਨਾਲੋਂ ਵੱਧ ਤਨਖਾਹ ਦਿੰਦਾ ਸੀ। ਘੱਟ ਤਨਖਾਹ ਵਾਲਾ ਸੇਵਕ ਉਸ ਵਪਾਰੀ ਦਾ ਬਹੁਤ ਸਤਿਕਾਰ ਕਰਦਾ ਸੀ, ਪਰ ਉਸ ਨੂੰ ਆਪਣੀ ਘੱਟ ਤਨਖਾਹ ਹੋਣ ਦਾ ਦੁੱਖ ਵੀ ਸੀ। ਇੱਕ ਵਾਰ ਵਪਾਰੀ ਆਪਣੇ ਦੋਵੇਂ ਸੇਵਕਾਂ ਨਾਲ ਜਾ ਰਿਹਾ ਸੀ। ਰਸਤੇ ਵਿੱਚ ਵਪਾਰੀ ਨੂੰ ਕੁਝ ਸਮੇਂ ਲਈ ਇਕੱਲਾ ਦੇਖ ਘੱਟ ਤਨਖਾਹ ਵਾਲਾ ਸੇਵਕ ਕਹਿਣ ਲੱਗਾ, "ਮਾਲਕ, ਤੁਸੀਂ ਜੋ ਕੁਝ ਵੀ ਮੈਨੂੰ ਦਿੰਦੇ ਹੋ, ਮੈਂ ਉਸ 'ਤੇ ਪਰਮਾਤਮਾ ਦਾ ਧੰਨਵਾਦ ਕਰਦਾ ਹਾਂ। ਪਰ ਮੈਂ ਇਹ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਮੇਰੇ ਨਾਲੋਂ ਦੂਜੇ ਸੇਵਕ ਨੂੰ ਵੱਧ ਤਨਖਾਹ ਕਿਉਂ ਦਿੰਦੇ ਹੋ?" ਸੌਦਾਗਰ ਮੁਸਕਰਾਇਆ ਅਤੇ ਕਹਿਣ ਲੱਗਿਆ ਕਿ ਤੂੰ ਬੇਫ਼ਿਕਰ ਰਹਿ, ਕਿਸੇ ਨੂੰ ਕੁਝ ਵੀ ਬਿਨਾਂ ਮਤਲਬ ਤੋਂ ਵੱਧ ਨਹੀਂ ਮਿਲਦਾ ਤੇ ਕਿਸੇ ਨੂੰ ਬਿਨਾਂ ਤਰਕ ਤੋਂ ਕੁਝ ਘੱਟ ਨਹੀਂ ਮਿਲਦਾ। ਤੂੰ ਥੋੜ੍ਹੀ ਉਡੀਕ ਕਰ, ਮੈਂ ਸਹੀ ਮੌਕੇ 'ਤੇ ਤੈਨੂੰ ਇਹ ਗੱਲ ਸਮਝਾਊਂਗਾ। 2-3 ਦਿਨ ਲੰਘ ਗਏ। ਇੱਕ ਦਿਨ ਸੌਦਾਗਰ ਅਤੇ ਸੇਵਕ ਖਾਣਾ ਖਾ ਰਹੇ ਸਨ ਕਿ ਅਚਾਨਕ ਕੋਈ ਕਾਫ਼ਲਾ ਆਉਣ ਦੀ ਆਵਾਜ਼ ਸੁਣਾਈ ਦਿੱਤੀ। ਸੌਦਾਗਰ ਦੇ ਕੋਲ ਕਾਫ਼ੀ ਮਾਤਰਾ ਵਿੱਚ ਸਮਾਨ ਸੀ। ਉਹ ਕੋਈ ਖਰੀਦਦਾਰ ਲੱਭ ਰਿਹਾ ਸੀ। ਉਸਨੇ ਆਪਣੇ ਸੇਵਕ ਨੂੰ ਕਿਹਾ ਕਿ ਮੈਨੂੰ ਆਸ ਹੈ ਕਿ ਇਸ ਕਾਫ਼ਲੇ ਵਿੱਚ ਕੁਝ ਖਰੀਦਦਾਰ ਮਿਲ ਜਾਣਗੇ। ਮੈਂ ਚਾਹੁੰਦਾ ਹਾਂ ਕਿ ਜਿੰਨਾ ਜਲਦੀ ਹੋ ਸਕੇ ਸਮਾਨ ਵਿਕ ਜਾਵੇ ਅਤੇ ਅਸੀਂ ਆਪਣੇ ਘਰਾਂ ਨੂੰ ਮੁੜ ਸਕੀਏ। ਉਸਨੇ ਆਪਣੇ ਸੇਵਕਾਂ ਨੂੰ ਕਿਹਾ ਕਿ ਤੁਹਾਡੇ ਵਿੱਚ ਕੋਈ ਇੱਕ ਜਾਵੇ ਅਤੇ ਕਾਫ਼ਲੇ ਦੇ ਲੋਕਾਂ ਨੂੰ ਮਿਲ ਕੇ ਦੇਖੇ ਕਿ ਕੋਈ ਖਰੀਦਦਾਰ ਹੈ ਜਾਂ ਨਹੀਂ। ਘੱਟ ਤਨਖਾਹ ਵਾਲੇ ਨੇ ਆਪਣੀ ਕਾਬਲੀਅਤ ਸਿੱਧ ਕਰਨ ਲਈ ਕਿਹਾ ਕਿ ਮੈਂ ਜਾ ਕੇ ਦੇਖਦਾ ਹਾਂ। ਉਹ ਗਿਆ ਤੇ ਥੋੜ੍ਹੀ ਦੇਰ ਬਾਅਦ ਵਾਪਸ ਆ ਕੇ ਕਹਿਣ ਲੱਗਿਆ ਕਿ ਕਾਫ਼ਲਾ ਤਾਂ ਹੈ, ਪਰ ਉਸ ਵਿੱਚ ਕੋਈ ਖਰੀਦਦਾਰ ਨਹੀਂ ਲੱਗਦਾ। ਸੌਦਾਗਰ ਨੇ ਫਿਰ ਦੂਜੇ ਸੇਵਕ ਨੂੰ ਕਿਹਾ ਕਿ ਜ਼ਰਾ ਤੂੰ ਜਾ ਕੇ ਦੇਖ। ਉਹ ਸੇਵਕ ਉੱਠਿਆ ਤੇ ਚਲਾ ਗਿਆ। ਜਦ ਉਸ ਸੇਵਕ ਨੂੰ ਵਾਪਸ ਮੁੜਨ ਵਿੱਚ ਦੇਰ ਹੋਈ ਤਾਂ ਘੱਟ ਤਨਖਾਹ ਵਾਲਾ ਸੇਵਕ ਮਨ ਹੀ ਮਨ ਖੁਸ਼ ਹੋਣ ਲੱਗਿਆ ਕਿ ਕਿੰਨਾ ਮੂਰਖ ਹੈ, ਵਾਪਸ ਮੁੜਨ ਵਿੱਚ ਇੰਨੀ ਦੇਰੀ ਲਾ ਰਿਹਾ ਹੈ। ਪਰ ਉਸਨੇ ਸੌਦਾਗਰ ਨੂੰ ਕੁਝ ਨਾ ਕਿਹਾ। ਕੁਝ ਦੇਰ ਹੋਰ ਹੋ ਜਾਣ ਬਾਅਦ ਸੇਵਕ ਵਾਪਸ ਆ ਗਿਆ। ਸੌਦਾਗਰ ਨੇ ਪੁੱਛਿਆ ਕਿ ਕੀ ਹੋਇਆ ਹੈ? ਉਸਨੇ ਉੱਤਰ ਦਿੱਤਾ ਕਿ ਕਾਫ਼ਲੇ ਵਿੱਚ 100 ਤੋਂ ਵੱਧ ਊਂਠ, 35 ਖੱਚਰ ਤੇ ਕੁਝ ਹੋਰ ਜਾਨਵਰ ਹਨ। 125 ਜਾਨਵਰਾਂ ਦੀ ਪਿੱਠ 'ਤੇ ਸਮਾਨ ਲੱਦਿਆ ਹੈ ਤੇ 10 ਦੀ ਪਿੱਠ 'ਤੇ ਕਾਫ਼ਲੇ ਦੇ ਮਾਲਕ ਬੈਠੇ ਹਨ। ਉਹਨਾਂ ਦੇ ਸਮਾਨ ਵਿੱਚ ਕੱਪੜਾ, ਬਦਾਮ ਅਤੇ ਅਖਰੋਟ ਸ਼ਾਮਲ ਹੈ। ਕਾਫ਼ਲਾ ਕਾਹਲੀ ਵਿੱਚ ਤੇਜ਼ੀ ਨਾਲ ਅੱਗੇ ਵਧ ਰਿਹਾ ਹੈ ਤਾਂ ਕਿ ਰਾਤ ਪੈਣ ਤੋਂ ਪਹਿਲਾਂ ਸਰਾਂ ਵਿੱਚ ਪਹੁੰਚ ਜਾਵੇ, ਤਾਂ ਕਿ ਕਿਤੇ ਲੁਟੇਰੇ ਰਸਤੇ ਵਿੱਚ ਨਾ ਲੁੱਟ ਲੈਣ। ਕਾਫ਼ਲਾ 2 ਦਿਨ ਉਸ ਸਰਾਂ ਵਿੱਚ ਰੁਕੂਗਾ ਅਤੇ ਉੱਥੋਂ ਮਸਾਲਾ, ਰੇਸ਼ਮ, ਉੱਨ ਤੇ ਰੂੰ ਖਰੀਦੇਗਾ। ਮੈਂ ਉਹਨਾਂ ਨੂੰ ਕਿਹਾ ਕਿ ਸਾਡੇ ਕੋਲ ਰੂੰ ਅਤੇ ਰੇਸ਼ਮ ਤਾਂ ਹੈ, ਉਹਨਾਂ ਨੇ ਸਾਨੂੰ ਕੱਲ੍ਹ ਸਵੇਰੇ ਉਸ ਸਰਾਂ ਵਿੱਚ ਸਮਾਨ ਸਮੇਤ ਬੁਲਾਇਆ ਹੈ। ਸੌਦਾਗਰ ਨੇ ਉਸ ਨੂੰ ਥਾਪੀ ਦਿੱਤੀ ਅਤੇ ਕਹਿਣ ਲੱਗਿਆ, "ਤੂੰ ਬੜੀ ਕੀਮਤੀ ਜਾਣਕਾਰੀ ਹਾਸਲ ਕੀਤੀ ਹੈ। ਚੰਗਾ ਇਹ ਦੱਸ, ਕੀ ਤੂੰ ਉਹਨਾਂ ਨੂੰ ਵਸਤਾਂ ਦੇ ਮੁੱਲ ਬਾਰੇ ਤਾਂ ਕੁਝ ਨਹੀਂ ਦੱਸਿਆ?" ਸੇਵਕ ਨੇ ਜਵਾਬ ਦਿੱਤਾ ਕਿ ਨਹੀਂ, ਮੈਂ ਮੁੱਲ ਦਾ ਮਾਮਲਾ ਤੁਹਾਡੇ 'ਤੇ ਛੱਡ ਦਿੱਤਾ। ਸੌਦਾਗਰ ਨੇ ਫਿਰ ਉਸ ਨੂੰ ਸ਼ਾਬਾਸ਼ੀ ਦਿੱਤੀ। ਜਦ ਉਹ ਸੇਵਕ ਚਲਾ ਗਿਆ ਤਾਂ ਸੌਦਾਗਰ ਨੇ ਘੱਟ ਤਨਖਾਹ ਵਾਲੇ ਸੇਵਕ ਨੂੰ ਕਿਹਾ ਕਿ ਹੁਣ ਤੂੰ ਸਮਝ ਗਿਆ ਹੋਵੇਂਗਾ ਕਿ ਮੈਂ ਉਸ ਨੂੰ ਦੁੱਗਣੀ ਤਨਖਾਹ ਕਿਉਂ ਦਿੰਦਾ ਹਾਂ।